ਹੈਲੋ।
ਹਾਂਜੀ।
ਪ੍ਰੀਤ ਜੱਟੀ ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕਿੰਗਾਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕਿੰਗਾਂ ਤਰਨਤਾਰਨ 'ਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਉਹ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਹਰ ਵਾਰ ਟੌਰਚਰ ਕਰਦੇ ਪਏ ਹੋ ਯਾਰ?
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ ਗਈ ਜਾਂ ਕੋਈ ਵੀ ਪੈ ਗਿਆ।
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ।
ਮੈਂ ਜਿਹੜੀ ਚੀਜ਼ ਦੀ ਮਾਫੀ ਮੰਗਣ ਕਿ ਮੈਂ ਮੰਗੀ ਸੀ ਨਾ।
ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ ਆ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, 1.5-2 ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਹੈਲੋ।
ਹਾਂਜੀ।
ਪ੍ਰੀਤ ਜੱਟੀ ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕਿੰਗਾਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕਿੰਗਾਂ ਤਰਨਤਾਰਨ 'ਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਉਹ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਹਰ ਵਾਰ ਟੌਰਚਰ ਕਰਦੇ ਪਏ ਹੋ ਯਾਰ?
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ? ਹੈਂ?
ਕਿਹੜੀ ਵੀਡੀਓ ਦੱਸੋ?
ਕਦੀ ਕੋਈ ਨਹੀਂ, ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ ਤੁਸੀਂ ਕਰਦੇ ਪੰਜਾਬ ਦਾ ਹੈ।
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ, ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਨਹੀਂ ਪੈਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਕੋਈ ਵੀ ਕਿਸੇ Song ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ।
ਬਟ ਇਦਾਂ ਨਹੀਂ ਨਾ ਅੰਕਲ, ਮੇਰੇ ਘਰ ਦਾ ਖਰਚਾ ਮੇਰਾ ਬਹੁਤ ਔਖਾ, ਮੈਂ ਆਪਣੇ ਘਰ ਦੀ ਸੜਕ ਤੇ ਥੋੜੀ ਲੈ ਕੇ ਆਉਣੇ ਆ। ਮੈਂ ਕਿੱਦਾਂ ਕਰ, ਮੈਨੂੰ ਕੋਈ ਸ਼ੌਂਕ ਥੋੜੀ ਵੀਡੀਓ ਪਾਉਣ ਦਾ, ਮੈਨੂੰ ਵੀ ਸਮਝੋ ਨਾ।
ਨਹੀਂ, ਖਰਚਾ ਤੁਹਾਡੇ ਘਰ ਦਾ ਹੈਗਾ, ਤੇਰਾ ਘਰ ਵਾਲਾ ਕੀ ਲੰਗੜਾ ਲੁੰਗੜਾ ਵਾ, ਕੰਮ ਨਹੀਂ ਕਰ ਸਕਦਾ?
ਮੇਰਾ ਘਰ ਵਾਲਾ ਸਭ ਕੁਝ ਕਰਦਾ। ਮੇਰਾ ਪਿਓ ਨਹੀਂ ਹੈਗਾ, ਮੇਰਾ ਭਰਾ ਨਹੀਂ ਹੈਗਾ, ਮੇਰੀ ਮਾਂ ਵਾ, ਮੇਰੀ ਭੈਣ, ਉਹਨਾਂ ਨੂੰ ਚੱਕੋ ਆ ਕੇ।
ਮੈਂ ਬੰਦ ਕਰ ਦੂੰ, ਮੈਂ ਸਾਰੇ ਅਕਾਊਂਟ ਬੰਦ ਕਰ ਦੂੰਗੀ।
ਨਹੀਂ, ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ? ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ?
ਉਹਨਾਂ ਨੇ ਜਾਣਾ ਬਾਹਰ, ਸਾਲ ਡੇਢ ਸਾਲ ਨੂੰ ਜਾਣਾ ਵਾ, ਮੈਂ ਉਦੋਂ ਚੱਕ ਲਊ, ਮੈਂ ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ।
ਸਾਲ ਡੇਢ ਸਾਲ ਨੂੰ ਜਾਣਾ, ਤੇਰਾ ਘਰ ਵਾਲਾ ਹਥਿਆਰਾਂ ਦਾ ਕੰਮ ਕਰਦਾ। ਅਸੀਂ ਤਾਂ ਅਜੇ ਤੱਕ ਕਦੀ ਉਹਦਾ ਤੇ ਕੁਛ ਕਿਹਾ ਨਹੀਂ ਆ। ਇਹਦੇ ਫੋਨ 'ਚ ਕਿੰਨੀਆਂ ਫੋਟੋਆਂ ਹਥਿਆਰਾਂ ਦੇ ਨਾਲ?
ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ?
ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿ ਕੀਤੀ ਗਈ ਆ।
ਕੀ?
ਠੀਕ ਆ, ਅਸੀਂ ਕੋਈ ਤੁਹਾਡੇ ਘਰ ਬੰਦਾ ਭੇਜਿਆ ਸੀ, ਉਹਨੇ ਇਹਨੂੰ ਖੁਦ ਇਹਨੇ ਸਭ ਕੁਝ ਵਿਖਾਇਆ ਵਾ ਕਿ ਆਹ ਵੇਖੋ, ਮੈਂ ਹਥਿਆਰ ਆਹ ਬੰਦੇ ਕੋਲ ਮੈਂ ਹਥਿਆਰ ਲੈਣਾ ਵਾ, ਆਹ ਬੰਦੇ ਨੂੰ ਮੈਂ ਦਿੰਨਾ ਵਾ।
ਮੇਰੇ ਘਰ ਵਾਲਾ ਇਹੋ ਜਿਹਾ ਕੰਮ ਕੋਈ ਕਰਦਾ ਹੀ ਨਹੀਂ ਵੀਰੇ। ਕਿਹੜੀ ਫੋਟੋ ਦਿਖਾਓ ਮੈਨੂੰ ਹਥਿਆਰਾਂ ਨਾਲ, ਬਟ ਪਲੀਜ਼ ਤੁਸੀਂ ਜਿਹੜੀ ਗੱਲ ਹੈਗੀ ਉਹ ਬੋਲੋ ਨਾ।
ਆਪਣੇ ਘਰ ਵਾਲੇ ਨੂੰ ਇਹ ਗੱਲ ਆਪਣੇ ਘਰ ਵਾਲੇ ਨੂੰ ਪੁੱਛੋ।
ਪੁੱਛਦੀ ਪਈ ਆ, ਮੈਨੂੰ ਸਭ ਪਤਾ, ਉਹਦਾ ਫੋਨ ਮੇਰੇ ਕੋਲ ਹੀ ਹੁੰਦਾ, ਉਹਦੇ ਫੋਨ 'ਚ।
ਜਿਹੜਾ ਇਹਨੇ ਹਿੱਡਨ ਵਿੱਚ ਰੱਖਿਆ, ਉਹ ਸਭ ਕੁਝ ਵੇਖੋ।
ਦੇਖਿਆ ਮੈਂ, ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋਊਗੀ, ਮੈਨੂੰ ਸੈਂਡ ਕਰੋ ਨਾ। ਕਿਹੜੀ ਫੋਟੋ ਹਥਿਆਰਾਂ ਨਾਲ, ਜਿਹੜੀ ਗੱਲ ਹੈਗੀ ਉਹ ਕਰੋ ਨਾ। ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ
ਤੁਸੀਂ ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ ਗਈ ਜਾਂ ਕੁਝ ਵੀ ਪੈ ਗਿਆ।
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ?
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਨੂੰ ਮੈਂ ਮੰਗੀ ਸੀ ਨਾ।
ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ ਪਏ, ਅਸੀਂ ਬੇਵਕੂਫ ਬੈਠੇ ਆ?
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੱਕੋ, 1.5-2 ਸਾਲ ਨੂੰ ਮੈਂ ਆਪਣਾ ਵੀ ਬੰਦ ਕਰ ਦੂੰ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਦੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ, ਨਹੀਂ, ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ? ਡਿਪਰੈਸ਼ਨ ਦੇ ਬੰਦਾ ਲਾਈਵ ਆਉਂਦਾ ਵਾ।
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ, ਜਿਹੜਾ ਘਰ ਵਾਲਾ ਤੇਰਾ ਕਮਾਉਣ ਜੋਗਾ ਨਹੀਂਗਾ। ਐਡੀ ਦੀ ਦੋ ਮੰਜ਼ਲੀ ਕੋਠੀ ਪਾ ਕੇ ਬੈਠੇ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
ਨਹੀਂ, ਦੋ ਮੰਜ਼ਲੀ ਦੀ ਕੋਠੀ ਸੜਕ ਤੇ ਪਾ ਕੇ ਬੈਠੇ, ਤੁਹਾਡੇ ਕੋਲ ਕੋਈ ਹੈਗਾ ਨਹੀਂ ਆ।
ਮੇਰੇ ਉੱਥੇ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਦੇ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਹੀ ਸੋਚਣਗੇ, ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਗੱਲ ਤੇਰੇ ਸੱਸ ਵਾਲਾ ਕਹਿੰਦੇ ਆ, ਜਿੰਨੇ ਚਿਰ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ ਨੀ, ਤੂੰ ਲੱਚਰਤਾ ਫੈਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫੜਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾਉਣੀ ਆ।
ਇਹ ਲੱਚਰਤਾ ਇਹ ਤੁਹਾਡੇ ਕੰਮ ਆ, ਲੱਚਰਤਾ ਫੈਲਾਉਣ ਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾ ਦੀ ਧਮਕਾਉਣ ਵਾਸਤੇ। ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ ਨੇ? ਉਹ ਕਾਲਰ ਆਈਡੀ ਤੋਂ ਕਿਉਂ ਫੋਨ ਲਾਉਂਦੇ ਪਏ ਜੇ?
ਮੈਂ ਕਿਹਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਲਾਉਂਦਾ ਪਿਆ। ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਵਾ, 2 ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾਮ ਵੇਖ ਲਿਓ ਤੁਸੀਂ ਦੋਵੇਂ ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ, ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ।
ਕੱਲ੍ਹ ਤਾਂ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ, ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ 3-4 ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮੈਡਮ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ।
ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਨਹੀਂ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ। ਜੇ ਮੈਂ ਕੁਝ ਗਲਤ ਕਰਦੀ ਆ, ਮੈਂ ਕੁਝ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਔਰ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੇ ਆ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਵੀ ਨਾਰਮਲ ਕਰ ਹੁੰਦੀ ਆ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ, ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਆ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।